ਵਧਾਈ ਦੇ ਪਾਤਰ ਨੇ ਮਾਨਸਾ ਤੋਂ ਚੌਦਾਂ ਅੰਡਰ ਚ ਕਹਿੰਦੇ ਆ ਗੱਭਰੂ ਜਿੱਤੇ ਆਗੇ, ਦੇਖ ਸਕਦੇ ਹੋ ਤੁਸੀਂ। ਕਿਵੇਂ ਲੱਗਿਆ ਬਾਬੇ ਖੇਡ ਕੇ ਤੁਹਾਨੂੰ? ਵਧੀਆ ਲੱਗਿਆ। ਕਿਵੇਂ ਲੱਗਿਆ ਯੂਨੀਵਰਸਿਟੀ ਦਾ ਮਾਹੌਲ ਬਾਈ ਜੀ?
ਬਹੁਤ ਵਧੀਆ, ਬਹੁਤ ਵਧੀਆ ਬਾਈ, ਇੱਕ ਨੰਬਰ ਸੀਗਾ।
ਤੁਹਾਡੇ ਕੋਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਬਾਬੇ, ਜੋ ਕਿ ਇੰਨਾ ਕੁ ਮਾਣ ਬਖਸ਼ ਰਿਹਾ ਕਿ ਬੱਚਿਆਂ ਨੂੰ ਲੈ ਕੇ ਆਉਂਦੇ ਆ ਬਹੁਤ ਦੂਰੋਂ ਬਾਬੇ।
Thank you ਬਾਈ।
ਬਹੁਤ ਔਖੇ ਚੀਜ਼ਾਂ ਨੇ ਇਹ ਲੈ ਕੇ ਆਉਣਾ, ਆਉਣਾ ਜਾਣਾ ਹੀ ਬਹੁਤ ਔਖਾ ਹੈ, ਡਿਸਪਲਿਨ ਦੇ ਵਿੱਚ ਰੱਖਣਾ ਬੱਚਿਆਂ ਨੂੰ। ਬਾਈ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਪ੍ਰਬੰਧ ਆ ਬਾਈ, ਬਹੁਤ ਵਧੀਆ ਉਪਰਾਲਾ ਭਗਵੰਤ ਮਾਨ ਸਰਕਾਰ ਦਾ, ਜਿਹੜੇ ਛੋਟੇ ਬੱਚਿਆਂ ਨੂੰ ਮੌਕਾ ਮਿਲਦਾ।
ਅੱਛਾ ਬਾਈ, ਅੱਛਾ ਜੀ, ਉੱਠਣ ਦਾ ਮੌਕਾ ਦੇ ਰਹੇ ਆ ਬਾਈ ਜੀ।
ਹਾਂ, ਪਹਿਲਾਂ ਵੀ ਵਰਲਡ ਕੱਪ ਹੁੰਦਾ ਸੀ ਬਾਈ, ਉਹ ਵੀ ਬਹੁਤ ਚੰਗਾ ਸੀਗਾ, ਪਰ ਉਹ 'ਚ ਜਿਹੜੇ ਪਲੇਅਰ ਤਕੜੇ ਸੀ ਮੰਨ ਲਾ ਉਹੀ ਖੇਡਦੇ ਸੀਗੇ, ਕਿਸੇ ਨਵੇਂ ਬੰਦੇ ਨੂੰ ਨਹੀਂ ਮੌਕਾ ਮਿਲਦਾ ਸੀ।
ਅੱਛਾ ਬਾਈ, ਅੱਛਾ ਅੱਛਾ ਬਾਈ, ਅੱਛਾ ਬਾਈ,
ਇਹ ਜੇ ਉਮਰ ਵਰਗ ਦੇ ਹਿਸਾਬ ਨਾਲ ਸਾਰੇ ਬੱਚਿਆਂ ਨੂੰ ਮੌਕਾ ਮਿਲਦਾ ਬਾਈ, ਸਾਰੇ ਬੱਚੇ ਖੇਡਦੇ ਆ, ਆਪੋ ਆਪਦੇ ਵੇਟਾਂ 'ਚ ਖੇਡਦੇ ਆ, ਆਪੋ ਆਪਦੇ ਤੇ ਸਾਰਿਆਂ ਨੂੰ ਰੂਲ ਐਂਡ ਰੈਗੂਲੇਸ਼ਨ ਨਾਲ ਸਾਰਾ ਕੁਝ ਵਧੀਆ ਹੋ ਰਿਹਾ ਹੈਗਾ।
ਅੱਛਾ ਜੀ, ਅੱਛਾ ਮਾੜਾ ਇੱਧਰ ਆ ਜਾਓ। ਅੱਛਾ ਅੱਛਾ ਜੀ, ਤੇ ਹੋਰ ਕੀ ਕਹਿਣਾ ਚਾਹੋਗੇ ਵੀ ਬੱਚਿਆਂ ਨੂੰ ਵੀ ਅੱਗੇ ਆਓ, ਨਸ਼ਾ ਤੋਂ ਤਿਆਗੋ ਬਾਈ ਜੀ, ਕੋਈ ਏਦਾਂ ਦਾ?
ਹਾਂਜੀ ਬਾਈ, ਸਹੀ ਗੱਲ ਆ ਬਾਈ, ਨਸ਼ੇ ਤੇ ਅੱਗੋਂ ਹਨਾ ਆਪਦਾ ਗੇਮ ਰੱਖੋ, ਸਰੀਰ ਸਾਂਭੋ ਬਾਈ, ਸਰੀਰ ਲਵੇ ਹੋਊ ਬਾਈ, ਇਕੱਲੀ ਗੇਮ ਨਹੀਂ, ਬੰਦਾ ਕੁਝ ਵੀ ਕਰ ਸਕਦਾ ਨਾ।
ਹਾਂਜੀ ਵੀ ਹਾਂਜੀ, ਸਰੀਰ ਸਾਂਭੋ, ਕੁਛ ਵੀ ਕਰ ਸਕਦਾ ਬਾਈ।
ਇੱਕ ਇਹਨਾਂ ਦੇ ਧੱਬਾ ਲਾਦਾ ਬਾਈ ਖੇਡਣ ਵਾਲਿਆਂ ਤੇ ਵੀ ਨਸ਼ਾ ਕਰਕੇ ਕਬੱਡੀ ਖੇਡਦੇ ਆ, ਜੇ ਨਸ਼ਾ ਕਰਕੇ ਕਬੱਡੀ ਖੇਡੀ ਜਾਂਦੇ ਹੋਏ ਬਾਈ ਅਮਲੀ ਕਬੱਡੀ ਖੇਡ ਲੈਣ ਹੈ, ਜਾਂ ਮੈਡੀਕਲ ਵਾਲੇ ਕਬੱਡੀ ਖੇਡ ਲੈਣ ਬਾਈ ਹਨਾ।
ਹਾਂਜੀ ਬਾਈ, ਆਮਲੀ ਕਬੱਡੀ ਖੇਡਣਾ, ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ ਬਾਈ।
ਇਹ ਤਾਂ ਬਾਈ ਜਿਹੜਾ ਘਰ ਖਾਂਦਾ, ਜਿਹੜਾ ਰੱਜੂ ਉਹੀ ਗੱਜੂ, ਉਹੀ ਗੱਜੂ ਬਾਈ।
ਹਾਂ, ਉਹੀ ਗੱਜੂਗਾ ਬਾਈ।
ਨਸ਼ਾ ਕਰਕੇ ਖੇਡਣ ਵਾਲੇ ਗਰਾਊਂਡ 'ਚ ਨਹੀਂ ਖੇਡ ਸਕਦੇ, ਇਹ ਸਾਰੇ ਵਹਿਮ ਪਾਏ ਹੋਏ ਨੇ ਲੋਕਾਂ ਦੇ ਹਨਾ।
ਹਾਂ ਹਾਂਜੀ ਹਾਂਜੀ ਬਾਈ,
ਅਮਲੀ ਨਸ਼ਾ ਕਰਕੇ ਤਾਂ ਬਾਈ ਅਮਲੀ ਕਬੱਡੀ ਖੇਡ ਲੈਣ ਫਿਰ।
ਸਹੀ ਗੱਲ ਹੈ ਬਾਈ। ਇਹ ਤਾਂ ਯਾਰ ਊਂ ਇੱਕ ਧੱਬਾ ਹੀ ਟੈਗ ਹੀ ਲਾਦਾ ਬਈ ਕਬੱਡੀ ਕਬੱਡੀ ਵਾਲਿਆਂ ਦੇ ਵੀ ਟੈਗ ਹੀ ਥੱਪਦਾ ਬਈ ਪਿੱਛੇ।
ਇੱਕ ਟੈਗ ਹੀ ਆ ਬਾਈ ਆਪਣੀ ਬਾਈ ਕਬੱਡੀ ਗੇਮ ਆ ਜਿਹੜੀ ਇਹ ਨੈਚੁਰਲ ਆ ਗਈ, ਪਿੰਡਾਂ ਦੀ ਆ ਗਈ, ਜਿਵੇਂ ਗੇਮ ਹੋਈ ਜਾਂਦੀ ਆਪਾਂ ਸਾਰੇ ਬੈਠੇ ਆ।
ਹਾਂਜੀ ਹਾਂਜੀ ਬਾਈ,
ਜਿਹੜੇ ਕ੍ਰਿਕਟ ਵਾਲੇ ਆ ਬਾਈ, ਉਹਨਾਂ ਦੇ ਆਪਾਂ ਨੂੰ ਹੱਥ ਲਾਉਣ ਦਾ ਵੀ ਨਹੀਂ ਮੌਕਾ ਮਿਲਦਾ, ਜਾਲ ਲੱਗੇ ਨੇ ਆਪਾਂ ਨੂੰ ਕੀ ਪਤਾ ਉਹ ਕੀ ਕਰਦੇ ਆ।
ਇਹ ਤਾਂ ਗੱਲ ਹੈਗਾ, ਕੀ ਕਰਦੇ ਆ ਬਾਈ,
ਇਹ ਆਪਣੇ ਇੱਕ ਪਲੇਅਰ ਦੀ ਗੱਡੀ ਖੜੀ ਤੇ ਉੱਥੇ ਦਸ ਲੋਕ ਖੜੇ ਹੁੰਦੇ ਆ, ਪਤਾ ਵੀ ਕਿਹੜਾ ਪਲੇਅਰ ਕੀ ਕਰਦਾ, ਬਸ ਉਹ ਧੱਬਾ ਲੱਗ ਜਾਂਦਾ ਬਾਈ।
ਸਹੀ ਗੱਲ ਹੈ ਵੀਰੇ।
ਇੱਕ ਬੋਬੀਰੋਨ ਇੰਜੈਕਸ਼ਨ ਆ ਬਾਈ ਦਰਦ ਦਾ, ਜੇ ਤਾਂ ਆਪਾਂ ਡਾਕਟਰ ਤੋਂ ਲਵਾ ਲਿਆ ਫਿਰ ਤਾਂ ਸਹੀ ਆ, ਜੇ ਪਲੇਅਰ ਨੇ ਮੌਕੇ ਤੇ ਆਪ ਲਾ ਲਿਆ, ਡਾਕਟਰ ਨਹੀਂ ਹੈਗਾ, ਤਾਂ ਉਹ ਨਸ਼ਾ ਬਣ ਜਾਂਦਾ ਬਾਈ।
ਹਾਂਜੀ ਬਾਈ, ਉਹ ਵੀਰੇ ਦਰਦ ਦਾ ਹੀ ਹੈ ਗੱਲਾਂ ਵੀ। ਹਾਂਜੀ, ਨਹੀਂ ਤਾਂ ਹਾਂਜੀ ਸਹੀ ਗੱਲ ਹੈ ਵੀਰੇ ਯਾਰ, ਬਹੁਤ ਕਬੱਡੀ ਵਾਲਿਆਂ ਦੇ ਇਹ ਸਭ ਤੋਂ ਤਬ ਹਾਂ
ਬਹੁਤ ਧੱਬਾ ਲੱਗਦਾ ਬਾਈ, ਗਲਤ ਗਾਈਡਨੈਸ ਕਰਕੇ ਹੋ ਰਿਹਾ ਬਾਈ, ਹੋਰ ਐਡਾ ਕੋਈ ਕਬੱਡੀ ਚ ਉਹ ਨਹੀਂ ਹੈਗਾ।
ਬਾਈ, ਇਹ ਥੱਲੇ ਦੱਬਣ ਦਾ ਆਪਾਂ ਨੂੰ ਕੋਸ਼ਿਸ਼ ਕੀਤੀ ਹੈ।
ਹਾਂ, ਲੱਤਾਂ ਖਿੱਚਣ ਵਾਲੇ ਨੇ ਬਾਈ।
ਹਾਂ ਬਾਈ, ਜਿਹਨਾਂ ਨੂੰ ਬੇਨਤੀ ਕਰਦੇ ਆਂ ਵੀ ਜਿਹੜੇ ਦੇਖ ਰਹੇ ਨੇ ਬਾਈ ਦੀ, ਪਹਿਲਾਂ ਤਾਂ ਕਲੈਪਿੰਗ ਕਰ ਦਿਓ ਬਾਈ ਬਹੁਤ ਬਹੁਤ, ਜੇ ਬਾਈ ਦਾ ਇੰਟਰਵਿਊ ਚੰਗਾ ਲੱਗਿਆ ਸਾਰਿਆਂ ਨੂੰ। ਮਾਨਸਾ ਤੁਹਾਡੇ ਬਾਈ, ਆਪਣਾ ਕਿਆ ਨਾਮ ਹੈ ਬਾਈ ਜੀ?
ਧੰਨਵਾਦ। ਸਿੰਮਾ ਬਾਈ, ਧਲੇਵਾਂ ਬਾਈ, ਮਾਨਸਾ ਜ਼ਿਲ੍ਹਾ।
ਸਿੰਮਾ ਬਾਈ, ਕਿਹੜਾ ਪਿੰਡ ਹੈ ਬਾਈ ਆਪਣਾ? ਧਲੇਵਾਂ ਬਾਈ, ਰਾਵਣ ਧਲੇਵੇਂ ਦੇ ਗੱਭਰੂ ਉੱਥੋਂ ਦਾ ਭਾਈ ਮੁੰਡਾ ਗਾ ਤੇ ਆਪਣਾ ਵੀ ਮਾਨਸਾ।
ਹਾਂਜੀ ਹਾਂਜੀ ਹਾਂਜੀ,
ਬਾਕੀ ਬਾਈ ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਚੜ੍ਹਦੀ ਕਲਾ ਤਰੱਕੀਆਂ ਬਖਸ਼ੇ।
ਧੰਨਵਾਦ।
ਧੰਨਵਾਦ ਬਾਬੇ।